ਬਾਗੀਆਂ ਦੇ ਵੱਲੋਂ ਨਵੀਂ ਭਰਤੀ ਕਮੇਟੀ ਸ਼ੁਰੂ ਕੀਤੀ ਗਈ ਹੈ। ਦੂਜੇ ਪਾਸੇ ਉੱਥੇ ਹੀ ਹਰ ਵਾਰ ਦੀ ਤਰ੍ਹਾਂ ਸਟੇਜ ਤੋਂ ਸੁਖਬੀਰ ਸਿੰਘ ਯਾਨੀ ਕਿ ਬਾਦਲ ਧੜੇ ਨੂੰ ਲਲਕਾਰਿਆ ਬਾਗੀਆਂ ਦੇ ਵੱਲੋਂ ਜਾਂਦਾ ਹੈ ਤੇ ਹੁਣ ਇਕਬਾਲ ਸਿੰਘ ਝੂੰਦਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਬਾਦਲ ਧੜੇ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ 2 ਦਸੰਬਰ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਦੇ ਤਹਿਤ ਬਾਦਲ ਧੜਾ ਭਗੌੜਾ ਹੈ ਤੇ ਹੁਣ ਬਾਗੀ ਧੜਾ ਜਿਹੜਾ ਕਿ ਸਾਡਾ ਧੜਾ, ਉਸ ਦੇ ਵੱਲੋਂ ਜਿਹੜੀ ਕਿ ਨਵੀਂ ਭਰਤੀ ਕਮੇਟੀ ਸ਼ੁਰੂ ਕੀਤੀ ਗਈ ਹੈ ਤੇ ਦੂਜੇ ਪਾਸੇ ਬਾਦਲਾਂ ਦੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਝੂੰਦਾ ਜਿਹੜਾ ਕਿ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਬਾਗੀ ਧੜਾ ਉਤਰੇ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜ਼ਮੀਨ ਅਕਵਾਇਰ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝੀਆਂ ਕੋਸ਼ਿਸ਼ਾਂ ਕੀਤੀਆਂ ਨੇ ਤੇ ਜਿਸ ਦੇ ਦੌਰਾਨ ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਕਿਸਾਨਾਂ ਦੇ ਨਾਲ ਜ਼ਬਰਦਸਤੀ ਜਿਹੜੀ ਕਿ ਜ਼ਮੀਨਾਂ ਖੋਹਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਹੁਣ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੰਜਾਬ ਸਰਕਾਰ ਦੇ ਉੱਤੇ ਵੀ ਲਗਾਤਾਰ ਪਲਟਵਾਰ ਕਰਦੇ ਹੋਏ ਝੂੰਦਾ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਾਂ ਤੁਸੀਂ ਜਿਹੜਾ ਪੀੜਤ ਲੋਕ ਨੇ, ਜਿਨ੍ਹਾਂ ਨੇ ਉਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ 'ਚ ਆਪਦੇ ਪਲਾਟ ਲਏ ਨੇ, ਉਹਨਾਂ ਨੂੰ ਕੋਈ ਸਹੂਲਤ ਦੇਣ 'ਚ ਕਾਮਯਾਬ ਹੋਏ ਹੋ? ਫਿਰ ਭਾਸ਼ਣ ਕਾਹਦੇ ਕਰ ਰਹੇ ਹੋ? ਜਦੋਂ ਤੁਹਾਡੀ ਸਰਕਾਰ ਹੈ ਫਿਰ ਐਕਸ਼ਨ ਲਓ ਨਾ। ਤੁਸੀਂ ਐਕਸ਼ਨ ਲੈਂਦੇ ਹੋ, ਦੂਜਿਆਂ ਤੇ ਇਲਜ਼ਾਮ ਬਰਾਦੀ ਔਰ ਉਹੀ ਚੁਟਕਲੇ, ਉਹੀ ਗੱਲਾਂ ਬਾਤਾਂ, ਉਹੀ ਡਰਾਮਾ ਕਰਕੇ ਪੰਜਾਬ ਨੂੰ ਫੇਰ ਗੁੰਮਰਾਹ ਕਰਨ ਤੇ ਲੱਗੇ ਹੋਏ। ਇਹਨਾਂ ਗੱਲਾਂ ਤੋਂ ਵੀਰੋ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ। ਦੂਸਰੇ ਪਾਸੇ ਸਾਡੀ ਇਕਲੌਤੀ ਲੀਡਰਸ਼ਿਪ ਧਰਨਾ ਦੇਈ ਬੈਠੀ ਸੀ ਉੱਥੇ। ਉਹ ਕੀ ਕਹਿ ਰਹੇ ਸੀ? ਉਹ ਕਹਿੰਦੇ ਜੀ ਪੰਜਾਬ ਦੇ ਲੋਕਾਂ ਨੂੰ ਨਾ ਉੱਤਰਾਖੰਡ 'ਚ, ਨਾ ਹਿਮਾਚਲ 'ਚ, ਨਾ ਰਾਜਸਥਾਨ 'ਚ, ਨਾ J&K 'ਚ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ, ਤਾਂ ਅਸੀਂ ਜਾਵਾਂਗੇ ਕਿੱਥੇ? ਬਿਲਕੁਲ ਠੀਕ ਹੈ, ਸਾਨੂੰ ਕਿਤੇ ਵੀ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੈ, ਪਰ ਵੀਰੋ ਇਹ ਸਟੇਟ ਸਬਜੈਕਟ ਹੈ। ਇਹ ਫੈਸਲਾ ਸਟੇਟ ਲੈ ਸਕਦੀ ਹੈ ਜਦੋਂ ਤੁਹਾਡੀ ਸਰਕਾਰ ਹੁੰਦੀ ਹੈ ਕਿ ਪੰਜਾਬ 'ਚ ਵੀ ਅਸੀਂ ਬਾਹਰਲਿਆਂ ਨੂੰ ਜ਼ਮੀਨਾਂ ਖਰੀਦਣ ਦਾ ਹੱਕ ਨਹੀਂ ਦੇਵਾਂਗੇ। ਫਿਰ ਸਾਡੀ ਸਰਕਾਰ ਰਹੀ 15 ਸਾਲ, ਅਸੀਂ ਕੀ ਕੀਤਾ? ਅਸੀਂ ਕਿਉਂ ਨਾ ਉਹ ਕਾਨੂੰਨ ਲਿਆਏ ਜਿਹੜਾ ਅੱਜ ਅਸੀਂ ਜਾ ਕੇ ਲੋਕਾਂ ਨੂੰ ਕਹਿੰਦੇ ਹਾਂ ਅਸੀਂ ਵੀ ਅਸੀਂ ਬਾਹਰ ਜ਼ਮੀਨਾਂ ਨਹੀਂ ਖਰੀਦ ਸਕਦੇ? ਜਦੋਂ ਸਰਕਾਰ ਹੁੰਦੀ ਹੈ ਤੁਸੀਂ ਚੁੱਪ ਕਰ ਜਾਂਦੇ ਹੋ, ਜਦੋਂ ਬਾਅਦ ਅਸੀਂ ਆਪੋਜੀਸ਼ਨ ਚ ਆਉਂਦੇ ਹਾਂ ਫਿਰ ਅਸੀਂ ਲੋਕਾਂ ਨੂੰ ਫਿਰ ਉਹੀ ਪੰਥ ਦਾ ਔਰ ਪੰਜਾਬ ਦਾ ਵਾਸਤਾ ਪਾਉਂਦੇ ਹਾਂ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, 2010 ਜਾਂ 11 ਦੀ ਗੱਲ ਹੈ, ਮੈਂ ਐਮਐਲਏ ਸੀ। ਮੈਂ ਵਿਧਾਨ ਸਭਾ 'ਚ ਇੱਕ ਸਵਾਲ ਕੀਤਾ, ਔਨ ਰਿਕਾਰਡ ਹੁੰਦਾ ਵਿਧਾਨ ਸਭਾ ਦਾ ਤਾਂ ਸਾਰਾ, ਕਿ ਜਿੰਨੇ ਵੀ ਪੰਜਾਬ ਵਿੱਚ ਕਾਰਖਾਨੇ ਨੇ, ਸਰਕਾਰੀ ਨੇ, ਅਰਧ ਸਰਕਾਰੀ ਨੇ, ਚਾਹੇ ਪ੍ਰਾਈਵੇਟ ਨੇ, ਉਹਨਾਂ 'ਚ ਜਿਹੜੀ ਅਨਸਕਿਲਡ ਲੇਬਰ ਹੈ, ਟ੍ਰੇਨਡ ਲੇਬਰ ਨਹੀਂ ਹੁੰਦੀ ਜਿਹੜੀ, ਉਸ ਲੇਬਰ ਦਾ 90% ਲੇਬਰ ਹੈ ਜਿਹੜੀ ਉਹ ਪੰਜਾਬੀ ਹੋਣੀ ਚਾਹੀਦੀ ਹੈ।
ਮੰਤਰੀ ਸੀ ਬੀਜੇਪੀ ਦੇ, ਉਹ ਕਹਿੰਦਾ ਜੀ ਇਹ ਹੋ ਨਹੀਂ ਸਕਦਾ। ਮੈਂ ਕਿਹਾ ਜੀ ਹਿਮਾਚਲ 'ਚ ਤੁਹਾਡੀ ਸਰਕਾਰ ਹੈ, ਉੱਥੇ ਤੁਸੀਂ ਕੀਤਾ ਹੋਇਆ, ਬੀਜੇਪੀ ਦੀ ਸਰਕਾਰ ਹੈ। ਰਾਜਸਥਾਨ 'ਚ ਤੁਹਾਡੀ ਸਰਕਾਰ ਹੈ, ਉੱਥੇ ਤੁਸੀਂ ਕੀਤਾ ਹੋਇਆ 90% ਕਿ ਰਾਜਸਥਾਨੀਆਂ ਤੋਂ ਬਿਨਾਂ ਕਿਸੇ ਨੂੰ ਨੌਕਰੀ ਨਹੀਂ ਮਿਲ ਸਕਦੀ ਜੀ। ਪੰਜਾਬ ਹੀ ਸ਼ਾਮਲਾਟ ਬਣਾਈ ਹੈ। ਮੰਤਰੀ ਨੇ ਜਵਾਬ ਦਿੱਤਾ, ਸਾਡੀ ਸਾਰੀ ਸਰਕਾਰ ਵੀ ਉੱਥੇ ਸੁਸ਼ੋਭਿਤ ਸੀ, ਕਿਸੇ ਨੇ ਕੋਈ ਉਹਦਾ ਜਵਾਬ ਨਹੀਂ, ਕਿਸੇ ਨੇ ਉਹਦੀ ਸਪੋਰਟ ਨਹੀਂ ਕੀਤੀ। ਤੇ ਹੁਣ ਅਸੀਂ ਧਰਨਿਆਂ ਤੇ ਜਾ ਕੇ ਕਹਿੰਦੇ ਆ ਕਿ ਸਾਨੂੰ ਪੰਜਾਬ ਨੂੰ ਬਾਹਰ ਜ਼ਮੀਨਾਂ ਖਰੀਦਣਾ। ਤੁਸੀਂ ਤਾਂ ਲੇਬਰ ਨੂੰ ਵੀ ਇੱਥੇ ਨੌਕਰੀ ਦੇਣ ਨੂੰ ਤਿਆਰ ਨਹੀਂ, ਤੁਸੀਂ ਕਹਿੰਦੇ ਹੋ ਜਿੰਨੀ ਬਾਹਰੋਂ ਆਉਂਦੀ ਆਈ ਜਾਵੇ, ਤੇ ਆਪਣੇ ਹੱਕਾਂ ਦੀ ਪੂਰਤੀ ਦੀ ਲੜਾਈ ਕਿਹਨੇ ਲੜਨੀ ਹੈ ਸਾਡੀ? ਸਿਰਫ ਅਕਾਲੀ ਦਲ ਨੇ ਲੜਨੀ ਸੀ। ਅਕਾਲੀ ਦਲ ਵੀ ਸੱਤਾ ਔਰ ਆਪਦੇ ਨਿੱਜੀ ਹਿੱਤਾਂ 'ਚ ਗੁਆਚ ਕੇ ਰਹਿ ਗਿਆ ਵੀਰੋ। ਇਸ ਕਰਕੇ ਪੰਜਾਬ ਦੇ ਹਿੱਤਾਂ ਦੀ ਔਰ ਖਾਸ ਤੌਰ ਤੇ ਸਿੱਖ ਕੌਮ ਦੇ ਹਿੱਤਾਂ ਦੀ ਪਹਿਰੇਦਾਰੀ ਸਾਨੂੰ ਕਿਤੇ ਨਜ਼ਰ ਨਹੀਂ ਆਉਂਦੀ। ਸੋ ਕਿਰਪਾ ਕਰਕੇ ਇੱਕ ਮੌਕਾ ਆਇਆ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ, ਸ਼ਾਇਦ ਜੇ ਕੋਈ ਆਪੇ ਇਸ ਤਰ੍ਹਾਂ ਤੁਰੇ ਹੋਏ ਲੋਕ ਹੁੰਦੇ, ਕਿਸੇ ਨੇ ਸਹਿਯੋਗ ਨਹੀਂ ਸੀ ਦੇਣਾ ਕਿ ਲੋਕਾਂ ਦਾ ਭਰੋਸਾ ਉੱਠ ਚੁੱਕਿਆ ਸੀ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਭਰੋਸੇ ਤੇ ਤੁਸੀਂ ਸਾਰੀ ਸੰਗਤ ਰੂਪ ਵਿੱਚ ਆਏ ਹੋ ਔਰ ਅਸੀਂ ਵੀ ਉਸ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਕੰਮ ਕਰ ਰਹੇ ਹਾਂ। ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਇਸ ਕਮੇਟੀ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਸਾਨੂੰ ਸਹਿਯੋਗ ਕਰੋ ਔਰ ਅਸੀਂ ਇੱਕ ਐਸੀ ਲੀਡਰਸ਼ਿਪ ਤੁਹਾਨੂੰ ਦਵਾਂਗੇ ਜਿਸ ਤਰ੍ਹਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਹੋਇਆ ਕਰਦੀ ਸੀ। ਬਾਬਾ ਖੜਕ ਸਿੰਘ ਉਹਨਾਂ ਦੀਆਂ ਉਦਾਹਰਨਾਂ, ਜਥੇਦਾਰ ਮੋਹਨ ਸਿੰਘ ਤੁੜ ਉਹਨਾਂ ਦੀਆਂ ਕੁਰਬਾਨੀਆਂ, ਮਾਸਟਰ ਤਾਰਾ ਸਿੰਘ ਉਹਨਾਂ ਦਾ ਜੀਵਨ ਨੇਕੀ ਇਮਾਨਦਾਰੀ ਦਾ, ਹੋਰ ਕਿੰਨੀਆਂ ਉਦਾਹਰਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ। ਸੋ ਉਸ ਤਰ੍ਹਾਂ ਦੀ ਲੀਡਰਸ਼ਿਪ ਦੀ ਅੱਜ ਸਾਡੀ ਕੌਮ ਨੂੰ ਲੋੜ ਹੈ। ਅਸੀਂ ਇੰਨੇ ਕਮਜ਼ੋਰ ਹੋ ਚੁੱਕੇ ਹਾਂ ਕਿ ਸਾਡੀ ਛੋਟੀ ਤੋਂ ਛੋਟੀ ਗੱਲ ਵੀ ਸੁਣਨ ਨੂੰ ਕੋਈ ਤਿਆਰ ਨਹੀਂ। ਐਸਜੀਪੀਸੀ ਦੇ ਪ੍ਰਧਾਨ ਤੋਂ ਅੰਮ੍ਰਿਤਸਰ ਦਾ ਡੀਸੀ ਮੈਮੋਰੈਂਡਮ ਲੈਣ ਨਹੀਂ ਆਉਂਦਾ, ਆਹ ਸਾਡਾ ਹਾਲਾਤ ਬਣ ਗਏ। ਉਹ ਐਸਜੀਪੀਸੀ ਦਾ ਪ੍ਰਧਾਨ ਜੇ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਤੋਂ ਟਾਈਮ ਮੰਗਦਾ ਸੀ ਤਾਂ 1 ਘੰਟੇ ਤੇ ਟਾਈਮ ਮਿਲ ਜਾਂਦਾ ਸੀ। ਸੋ ਸਾਡੀ ਲੀਡਰਸ਼ਿਪ ਦਾ ਇੰਨਾ ਕਮਜ਼ੋਰ ਔਰ ਨਿਘਾਰ ਵੱਲ ਜਾਣਾ, ਇਹ ਇਹੀ ਕਾਰਨ ਹੈ ਕਿ ਉਹਨਾਂ ਨੇ ਪੰਥ ਪ੍ਰਸਤੀ, ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਛੱਡਤੀ ਔਰ ਸਿਰਫ ਆਪਦੇ ਨਿੱਜੀ ਅਹੁਦਿਆਂ ਔਰ ਨਿੱਜੀ ਹਿੱਤਾਂ ਦੀ ਪੂਰਤੀ ਲਈ ਲੜਦੇ ਰਹੇ ਨੇ।